ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਛਿਆਹਠ ਪੈਂਤੀ ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਸਭ ਤੋਂ ਪਹਿਲਾਂ, ਜਿਵੇਂ ਤੁਹਾਨੂੰ ਪਤਾ ਹੈ ਕਿ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਹੈ ਛਿਆਹਠ ਪੈਂਤੀ ਵਾਲਿਆਂ ਨੂੰ ਪ੍ਰੋਬੇਸ਼ਨ ਤੋਂ ਪਹਿਲਾਂ ਪਹਿਲਾਂ ਕਰਾਣੀ ਹੀ ਕਰਾਣੀ ਹੈ। ਦੇਖੋ, ਸਾਰੀਆਂ ਹੀ ਭਰਤੀਆਂ ਤੇ ਰੂਲ ਲਾਗੂ ਹੁੰਦਾ ਹੈ ਜੀ, ਠੀਕ ਹੈ। ਪ੍ਰੋਬੇਸ਼ਨ ਕੰਪਲੀਟ ਹੋਣ ਤੋਂ ਪਹਿਲਾਂ ਇੱਕ ਵਾਰ ਡਾਕੂਮੈਂਟ ਵੈਰੀਫਾਈ ਜਿਹੜੇ ਨੇ ਕਰਵਾਉਣੇ ਪੈਂਦੇ ਨੇ ਦੁਬਾਰਾ, ਠੀਕ ਹੈ। ਜਿੱਥੋਂ ਜਿੱਥੋਂ ਸਰਟੀਫਿਕੇਟ ਜਾਰੀ ਹੁੰਦੇ ਨੇ, ਉੱਥੇ ਹੀ ਆਪਾਂ ਨੇ ਜਿਹੜੇ ਨੇ ਵੈਰੀਫਾਈ ਕਰਾਉਣੇ ਹੁੰਦੇ ਨੇ। ਤਾਂ ਇਹ ਪੂਰਾ ਪ੍ਰੋਸੈਸ ਕਿਸ ਤਰੀਕੇ ਦਾ ਇਹ ਹੈ ਨਾ, ਕਿਸ ਤਰੀਕੇ ਨਾਲ ਕਰਵਾਉਣੇ ਨੇ ਡਾਕੂਮੈਂਟ, ਅਸਲੀ ਸਰਟੀਫਿਕੇਟ ਕਰਾਉਣੇ ਨੇ ਜਾਂ ਫਿਰ ਫੋਟੋ ਕਾਪੀ ਦੇਣੀ ਹੈ ਅਟੈਸਟਡ ਕਰਕੇ, ਲੈਟਰ ਕਿੱਥੋਂ ਜਾਰੀ ਕਰਾਉਣਾ ਹੈ, ਕਿੰਨੀ ਫਾਈਲਾਂ ਤਿਆਰ ਕਰਨੀ ਹੈ, ਕਿੰਨੀ ਫੀਸ ਲੱਗੇਗੀ, ਤਾਂ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਾਂਗੇ। ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਅੱਜ ਜਿਹੜੀ ਆਪਾਂ ਦੇਣ ਲੱਗੇ ਹਾਂ। ਕਲੀਅਰ ਹੈ? ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ ਪ੍ਰੋਬੇਸ਼ਨ ਤੋਂ ਪਹਿਲਾਂ ਡਾਕੂਮੈਂਟ ਵੈਰੀਫਾਈ ਕਰਾਣੇ ਹੀ ਕਰਾਣੇ ਨੇ, ਲੇਕਿਨ ਆਪਾਂ ਜਿਹੜਾ ਮੇਨ ਟਾਰਗੇਟ ਕਰ ਰਹੇ ਹਾਂ, ਛਿਆਹਠ ਪੈਂਤੀ ਭਰਤੀ ਨੂੰ ਕਰ ਰਹੇ ਹਾਂ, ਠੀਕ ਹੈ ਜੀ। ਹੁਣ ਦੇਖੋ, ਛਿਆਹਠ ਪੈਂਤੀ ਭਰਤੀ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਇੱਕ ਤਾਂ ਆਪਣੇ ਕੋਲ ਟੈਂਥ ਪਲੱਸ ਟੂ ਸਰਟੀਫਿਕੇਟ ਦੋਨੋਂ, ਠੀਕ ਹੈ, ਜਿਹੜਾ ਬੀ ਏ ਦੇ ਸਰਟੀਫਿਕੇਟ, ਕਿਉਂਕਿ ਬੀ ਏ ਦੇ ਮਾਰਕਸ ਲੱਗੇ ਸੀਗੇ, ਠੀਕ ਹੈ, ਬੀ ਏ ਦਾ ਸਰਟੀਫਿਕੇਟ ਅਤੇ ਈ ਟੀ ਟੀ ਦੇ ਸਰਟੀਫਿਕੇਟ, ਠੀਕ ਹੈ, ਇਹ ਜਿਹੜੇ ਨੇ ਵੈਰੀਫਾਈ ਹੋਣਗੇ। ਹੁਣ ਆਪਾਂ ਇੱਕ ਇੱਕ ਗੱਲ ਕਰਦੇ ਹਾਂ। ਦੇਖੋ, ਜਿਹੜੇ ਟੈਂਥ ਪਲੱਸ ਟੂ ਨੇ, ਠੀਕ ਹੈ, ਉਹ ਮੋਸਟਲੀ ਸਾਰਿਆਂ ਨੇ ਪੰਜਾਬ ਸਕੂਲ ਬੋਰਡ ਦੇ ਵਿੱਚੋਂ ਹੀ ਕਰੀ ਹੁੰਦੀ ਹੈ ਟੈਂਥ ਪਲੱਸ ਟੂ। ਜੇਕਰ ਕਿਸੇ ਨੇ ਹੋਰ ਬੋਰਡ ਤੋਂ ਕਰੀ ਆ, ਉਹ ਉੱਥੋਂ ਵੈਰੀਫਾਈ ਕਰਾਉਣਗੇ। ਮੰਨ ਲਓ ਕਿਸੇ ਨੇ ਸੀ ਬੀ ਐਸ ਈ ਕਰੀ ਹੈ ਤਾਂ ਉੱਧਰੋਂ ਕਰਵਾਉਣਗੇ ਵੈਰੀਫਾਈ, ਠੀਕ ਹੈ। ਲੇਕਿਨ ਫਿਲਹਾਲ ਜਿਹੜੇ tenth plus two P S E B ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਉਹ ਉੱਥੇ ਜਾ ਕੇ ਵੈਰੀਫਾਈ ਕਰਾਉਣਗੇ, ਠੀਕ ਹੈ। ਪੀ ਐਸ ਈ ਬੀ ਦੇ ਵਿੱਚ ਕੀ ਹੋਏਗਾ? ਡਿਪਾਰਟਮੈਂਟ ਦੇ ਵਿੱਚ ਤੁਸੀਂ ਜਾਓਗੇ ਤਾਂ ਦੇਖੋ, ਇੱਕ ਤੁਸੀਂ ਆਪਦੇ ਓਰੀਜਨਲ ਸਰਟੀਫਿਕੇਟ ਲੈ ਕੇ ਜਾਣੇ ਨੇ ਟੈਂਥ ਦਾ ਅਤੇ ਪਲੱਸ ਟੂ ਦਾ। ਫੋਟੋ ਕਾਪੀ ਉੱਥੇ ਨਹੀਂ ਚੱਲੇਗੀ, ਤੁਹਾਡੇ ਤੋਂ ਓਰੀਜਨਲ ਹੀ ਮੰਗੇ ਜਾਣਗੇ, ਠੀਕ ਹੈ, ਟੈਂਥ ਪਲੱਸ ਟੂ। ਹੁਣ ਇਹਦੀ ਫੀਸ ਕਿੰਨੀ ਹੈ? ਤਾਂ ਦੇਖੋ, ਅੱਠ ਸੌ ਰੁਪਇਆ ਹੈਗਾ ਟੈਂਥ ਦਾ, ਠੀਕ ਹੈ, ਅਤੇ ਅੱਠ ਸੌ ਰੁਪਇਆ ਹੈਗਾ ਬਾਰ੍ਹਵੀਂ ਦਾ। ਕਲੀਅਰ ਹੈ? ਯਾਨੀ ਸੋਲਾਂ ਸੌ ਰੁਪਇਆ ਪੀ ਐਸ ਈ ਬੀ ਦੀ ਗੱਲ ਕਰ ਰਹੇ ਹਾਂ ਆਪਾਂ, ਟੈਂਥ ਪਲੱਸ ਟੂ ਸਰਟੀਫਿਕੇਟ ਦੇ ਲਈ ਜਿਹੜੀ ਹੈ ਫੀਸ ਹੈ ਉਹ ਭਰੀ ਜਾਏਗੀ। ਕਲੀਅਰ ਹੈ? ਉਹ ਤੁਹਾਡੇ ਤੋਂ ਸਰਟੀਫਿਕੇਟ ਲੈ ਕੇ ਰੱਖ ਲੈਣਗੇ, ਤੁਹਾਨੂੰ ਰਿਸੀਵਿੰਗ ਦੇ ਦੇਣਗੇ ਔਰ ਰਿਸੀਵਿੰਗ ਤੁਸੀਂ ਸਾਂਭ ਕੇ ਰੱਖਣੀ ਹੈ। Within two to three months ਜਿਹੜੇ ਨੇ ਉਹ ਤੁਹਾਡੇ ਆਪਣੇ ਬੀ ਪੀ ਓ ਦਫ਼ਤਰ ਜਿਹੜੇ ਨੇ ਉਹ ਆ ਜਾਣਗੇ ਵਾਪਿਸ ਵੈਰੀਫਾਈ ਹੋ ਕੇ। ਕਲੀਅਰ ਹੈ? ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਬੀ ਏ ਦੀ, ਕਿ ਬੀ ਏ ਦੇ ਸਾਰੇ ਸਰਟੀਫਿਕੇਟ ਵੈਰੀਫਾਈ ਕਰਾਉਣੇ ਨੇ ਜਾਂ ਫਿਰ ਓਨਲੀ ਡਿਗਰੀ। ਤਾਂ ਦੇਖੋ, ਜਿਨ੍ਹਾਂ ਦੇ ਬੀ ਏ ਦੇ ਮਾਰਕਸ ਐਡ ਹੋਏ ਨੇ, ਉਹਨਾਂ ਨੂੰ ਬੀ ਏ ਦੇ ਜਿਹੜੀ ਡਿਗਰੀ ਆ ਉਹ ਵੈਰੀਫਾਈ ਕਰਾਉਣੀ ਆ। ਸਰਟੀਫਿਕੇਟ ਦੀ ਲੋੜ ਨਹੀਂ ਵੈਰੀਫਾਈ ਕਰਾਉਣ ਦੀ, ਠੀਕ ਹੈ, ਕਿਉਂਕਿ ਜਿਹੜੀ ਦੇਖੋ ਡਿਗਰੀ ਤਾਂ ਹੀ ਮਿਲਦੀ ਹੈ ਜੇਕਰ ਆਪਣੇ ਪਹਿਲਾਂ ਸਮੈਸਟਰ ਕੰਪਲੀਟ ਹੋਣ ਜਾਂ ਪਹਿਲਾਂ ਆਪਣੀ ਪੂਰੀ ਬੀ ਏ ਕੰਪਲੀਟ ਹੋਵੇ, ਤਾਂ ਹੀ ਡਿਗਰੀ ਆਉਂਦੀ ਹੁੰਦੀ ਹੈ, ਹੈ ਨਾ। ਤਾਂ ਇਸ ਕਰਕੇ ਸਿਰਫ ਔਰ ਸਿਰਫ ਬੀ ਏ ਦੀ ਡਿਗਰੀ ਹੀ ਵੈਰੀਫਾਈ ਕਰਾਉਣੀ ਹੈ। ਕਿੱਥੋਂ ਕਰਾਉਣੀ ਹੈ? ਜਿੱਥੋਂ ਤੁਸੀਂ ਬੀ ਏ ਕੀਤੀ ਹੈ, ਠੀਕ ਹੈ। ਮੰਨ ਲਓ ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਕੀਤੀ ਹੈ ਜਾਂ ਫਿਰ ਤੁਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ, ਜਿੱਥੋਂ ਵੀ ਤੁਸੀਂ ਕੀਤੀ ਹੈ, ਉੱਥੇ ਹੀ ਤੁਹਾਡੀ ਜਿਹੜੀ ਬੀ ਏ ਹੈ ਉਹ ਵੈਰੀਫਾਈ ਹੋਏਗੀ ਅਤੇ ਸਿਰਫ ਡਿਗਰੀ ਹੋਏਗੀ। ਲਗਭਗ ਇੱਕ ਹਜ਼ਾਰ ਰੁਪਇਆ ਲੱਗਦਾ ਹੈ ਜੀ ਡਿਗਰੀ ਵੈਰੀਫਾਈ ਹੋਣ ਦਾ, ਠੀਕ ਹੈ। ਜੇ ਤੁਸੀਂ ਸਰਟੀਫਿਕੇਟ ਵੀ ਵੈਰੀਫਾਈ ਕਰਾਉਣੇ ਨੇ ਤਾਂ ਉਹਦੇ ਅਲੱਗ ਫੀਸ ਚਾਰਜਿਸ ਨੇ, ਉਹ ਤੁਸੀਂ ਫਿਰ ਜੇ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਾ ਵੀ ਸਕਦੇ ਹੋ। ਫਿਲਹਾਲ ਮੈਂ ਉਹ ਨਹੀਂ ਹੈਗੇ, ਲਾਜ਼ਮੀ ਨਹੀਂ ਹੈਗੇ ਸਰਟੀਫਿਕੇਟ, ਓਨਲੀ ਜਿਹੜੀ ਹੈ ਡਿਗਰੀ ਵੈਰੀਫਾਈ ਕਰਨ ਦੇ ਲਈ ਜਿਹੜੀ ਹੈ ਔਡਰ ਹੈ ਉਹ ਜਾਰੀ ਹੋਏ ਨੇ, ਠੀਕ ਹੈ।
ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਈ ਟੀ ਟੀ ਦੇ ਸਰਟੀਫਿਕੇਟ ਦੀ। ਦੇਖੋ, ਕਈ ਸੰਸਥਾਵਾਂ ਕੀ ਨੇ, ਸਿਰਫ ਇੱਕ ਸਰਟੀਫਿਕੇਟ ਜਾਰੀ ਕਰਦੇ ਨੇ ਈ ਟੀ ਟੀ ਦਾ, ਯਾਨੀ ਦੋ ਸਾਲ ਦਾ ਇਕੱਠਾ ਰਿਜ਼ਲਟ ਇੱਕ ਸਰਟੀਫਿਕੇਟ ਦੇ ਵਿੱਚ ਦੇ ਦਿੰਦੇ ਨੇ। ਕਈ ਸੰਸਥਾਵਾਂ ਕੀ ਨੇ, ਦੋ ਅਲੱਗ-ਅਲੱਗ ਦਿੰਦੇ ਨੇ, ਜਿਵੇਂ ਫਸਟ ਈਅਰ ਦਾ ਅਲੱਗ, ਸੈਕਿੰਡ ਈਅਰ ਦਾ ਅਲੱਗ। ਫਿਰ ਨੇ ਤਾਂ ਸਰਟੀਫਿਕੇਟ ਵੈਰੀਫਾਈ ਕਰਾ ਲਿਓ, ਠੀਕ ਹੈ। ਜੇਕਰ ਡਿਗਰੀ ਹੈ ਤਾਂ ਡਿਗਰੀ ਤੁਸੀਂ ਕਰਵਾ ਸਕਦੇ ਹੋ ਫਿਲਹਾਲ, ਠੀਕ ਹੈ। ਕੋਈ ਮੈਂਸ਼ ਜ਼ਿਆਦਾ ਲਾਜ਼ਮੀ ਨਹੀਂ ਹੈਗਾ ਕਿ ਡਿਗਰੀ ਹੀ ਕਰਾਉਣੀ ਹੈ, ਕਿਉਂਕਿ ਕਈ ਸੰਸਥਾਵਾਂ ਜਾਰੀ ਨਹੀਂ ਕਰਦੀਆਂ ਹੈਗੇ ਡਿਗਰੀ, ਸਿਰਫ ਸਰਟੀਫਿਕੇਟ ਦਿੰਦੇ ਨੇ। ਕਲੀਅਰ ਹੈ? ਤਾਂ ਜੇਕਰ ਤੁਹਾਡੇ ਕੋਲ ਸਰਟੀਫਿਕੇਟ ਨੇ, ਤੁਸੀਂ ਸਰਟੀਫਿਕੇਟ ਜਿਹੜੇ ਆ, ਜੇ ਦੋ ਨੇ ਦੋਨੋਂ ਕਰਾਉਣੇ ਆ, ਇੱਕ ਹੈ ਤਾਂ ਇੱਕ ਕਰਾਉਣਾ ਹੈ। ਕਲੀਅਰ ਹੈ? ਉਸਦੀ ਫੀਸ ਕਿੰਨੀ ਹੈ ਈ ਟੀ ਟੀ ਦੀ? ਦੇਖੋ, ਜੇ ਤਾਂ ਤੁਸੀਂ ਐਸ ਸੀ ਆਰ ਟੀ ਤੋਂ ਕਰਿਆ ਹੈ, ਠੀਕ ਹੈ, ਤਾਂ ਤਾਂ ਤੁਹਾਡੀ ਫ੍ਰੀ ਹੋਏਗੀ, ਠੀਕ ਹੈ। ਲੇਕਿਨ ਜੇਕਰ ਤੁਸੀਂ ਕੋਈ ਪ੍ਰਾਈਵੇਟ ਕਾਲਜ ਜਾਂ ਕਿਤੋਂ ਹੋਰ ਕੀਤੀ ਹੈ ਦੀ, ਤੁਹਾਨੂੰ ਫਿਰ ਆਪਣਾ ਅਲੱਗ ਤੋਂ ਫੀਸ ਜਿਹੜਾ ਤੁਹਾਨੂੰ ਪਤਾ ਕਰਨੀ ਪਏਗੀ। ਫਿਲਹਾਲ ਐਸ ਸੀ ਆਰ ਟੀ ਦਾ ਜ਼ਰੂਰ ਜਿਹੜਾ ਹੈ ਉਹ ਫ੍ਰੀ ਹੈ ਉਹ ਚੀਜ਼, ਠੀਕ ਹੈ। ਉਹਦੇ ਵਿੱਚ ਵੈਰੀਫਾਈ ਹੋਣ ਦੇ ਵਿੱਚ ਟਾਈਮ ਲੱਗ ਜਾਂਦਾ, ਲੇਕਿਨ ਫੀਸ ਵਗੈਰਾ ਉਹ ਕੋਈ ਵੀ ਨਹੀਂ ਲੈਂਦੇ ਹੈਗੇ। ਕਲੀਅਰ ਹੈ? ਯਾਨੀ ਟੈਂਥ ਪਲੱਸ ਟੂ ਦੀ ਤੁਹਾਡੀ ਫੀਸ ਲੱਗਦੀ ਹੈ ਜੀ ਅਤੇ ਡੀ ਬੀ ਏ ਦੀ ਡਿਗਰੀ ਦੀ ਲੱਗਦੀ ਹੈ। ਇੱਕ ਕੁਐਸਚਨ ਜਿਹੜੇ ਬਹੁਤ ਸਾਰੇ ਕੈਂਡੀਡੇਟਸ ਅਕਸਰ ਪੁੱਛਦੇ ਸਨ ਕਿ ਮੈਡਮ, ਪੀ ਐਸ ਟੈਟ ਦਾ ਸਰਟੀਫਿਕੇਟ ਵੀ ਵੈਰੀਫਾਈ ਹੋਏਗਾ? ਤਾਂ ਨਹੀਂ ਜੀ, ਪੀ ਐਸ ਟੈਟ ਦਾ ਸਰਟੀਫਿਕੇਟ ਵੈਰੀਫਾਈ ਨਹੀਂ ਹੋਣਾ। ਉਹ ਤੁਸੀਂ ਆਪਣਾ ਜਿਹੜਾ ਘਰੇ ਸਾਂਭ ਕੇ ਰੱਖੋ, ਬਾਕੀ ਦੇ ਸਰਟੀਫਿਕੇਟ ਜਿਹੜੇ ਨੇ ਵੈਰੀਫਾਈ ਹੋਣ ਲਈ ਦੇ ਦਿਓ। ਕਲੀਅਰ ਹੈ? ਕਿੰਨੀ ਫਾਈਲਾਂ ਤਿਆਰ ਕਰਨੀਆਂ ਨੇ? ਦੇਖੋ, ਸਿਰਫ ਤੁਹਾਡੇ ਓਰੀਜਨਲ ਸਰਟੀਫਿਕੇਟ ਹੀ ਵੈਰੀਫਾਈ ਹੋਣਗੇ, ਤਾਂ ਇਸ ਕਰਕੇ ਕੋਈ ਫੋਟੋ ਕਾਪੀ ਜਾਂ ਫਾਈਲ ਤਿਆਰ ਨਹੀਂ ਕਰਨੀ ਹੈਗੀ। ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਕਿੰਨੀਆਂ ਲੈ ਕੇ ਜਾਣੀਆਂ ਨੇ, ਅਟੈਸਟਡ ਕਰਨੀਆਂ ਨੇ, ਤਾਂ ਕੁਛ ਨਹੀਂ ਕਰਨਾ, ਸਿਰਫ ਤੁਸੀਂ ਆਪਣੇ ਸਰਟੀਫਿਕੇਟ ਜਿਹੜੇ ਨੇ ਓਰੀਜਨਲ ਲੈ ਕੇ ਜਾਣੇ ਨੇ, ਠੀਕ ਹੈ। ਹੁਣ ਇਹ ਸਿੱਧਾ ਇਹ ਵੀ ਨਹੀਂ ਹੈਗਾ ਵੀ ਓਰੀਜਨਲ ਸਰਟੀਫਿਕੇਟ ਤੁਸੀਂ ਲੈ ਕੇ ਚਲੇ ਜਾਓ, ਨੋ। ਜਿੱਥੇ ਵੀ ਤੁਹਾਡਾ, ਮੰਨ ਲਓ ਤੁਹਾਡੀ ਜਿੱਥੇ ਡਿਊਟੀ ਹੈ, ਠੀਕ ਹੈ, ਉੱਥੋਂ ਦੇ ਬੀ ਪੀ ਓ ਦਫ਼ਤਰ ਜਾਓ ਤੁਸੀਂ, ਬਲੋਕ ਪ੍ਰਾਇਮਰੀ ਐਜੂਕੇਸ਼ਨ ਆਫੀਸਰ, ਠੀਕ ਹੈ, ਉਹਨਾਂ ਦੇ ਦਫ਼ਤਰ ਜਾਓ, ਉਹਨਾਂ ਤੋਂ ਲੈਟਰ ਲਿਖਵਾਉਣੀ ਹੈ, ਠੀਕ ਹੈ, ਡਾਕੂਮੈਂਟ ਵੈਰੀਫਾਈ ਦੀ। ਜੇਕਰ ਤੁਸੀਂ ਯੂਨੀਵਰਸਿਟੀ, ਜਿਹੜੀ ਵੀ ਯੂਨੀਵਰਸਿਟੀ ਲਈ ਵੈਰੀਫਾਈ ਕਰਾਉਣੀ ਹੈ, ਤਾਂ ਉਹ ਲਿਖ ਦੇਣਗੇ, ਮੰਨ ਲਓ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਠੀਕ ਹੈ, ਪ੍ਰੋਪਰ ਲਿਖ ਦੇਣਗੇ ਟੂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਉਸ ਤੋਂ ਬਾਅਦ ਵੈਰੀਫਿਕੇਸ਼ਨ ਦੇ ਲਈ ਲਿਖ ਦੇਣਗੇ ਤੁਹਾਡਾ ਨਾਮ, ਜੋ ਵੀ ਤੁਹਾਡਾ ਹੈਗਾ ਡਿਟੇਲ ਵਗੈਰਾ ਉਹ ਭਰ ਦੇਣਗੇ, ਠੀਕ ਹੈ। ਤਾਂ ਉਹ ਲੈਟਰ 'ਤੇ ਤੁਹਾਨੂੰ ਜਿਹੜੀ ਹੈ ਸਟੈਂਪ ਲਗਾ ਕੇ ਦੇ ਦੇਣਗੇ ਬੀ ਪੀ ਓ ਦਫ਼ਤਰ ਵੱਲੋਂ ਕਿ ਹਾਂ, ਤੁਸੀਂ ਇਹ ਵੈਰੀਫਾਈ ਕਰਵਾਉਣੇ ਨੇ, ਠੀਕ ਹੈ। ਇਸੇ ਤਰ੍ਹਾਂ ਟੈਂਥ ਪਲੱਸ ਟੂ ਦੇ ਲਈ ਦੇਣਗੇ ਉਹ ਲੈਟਰ ਲਿਖ ਕੇ, ਠੀਕ ਹੈ, ਲੈਟਰ ਦੇਣਗੇ ਤੁਹਾਨੂੰ ਉਹ, ਉਸ ਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਐਡਰੈਸ, ਤੁਹਾਡਾ ਪ੍ਰੋਪਰ ਰੋਲ ਨੰਬਰ ਵਗੈਰਾ ਮੈਂਸ਼ਨ ਹੋਏਗਾ, ਮਾਰਕਸ ਪ੍ਰੋਪਰ ਮੈਂਸ਼ਨ ਹੋਣਗੇ, ਠੀਕ ਹੈ। ਇਸ ਤੋਂ ਬਿਨਾਂ ਈ ਟੀ ਟੀ ਦਾ ਵੀ ਸੇਮ, ਠੀਕ ਹੈ। ਜਿੱਥੇ ਜਿੱਥੇ ਜਿਹੜੀਆਂ ਜਿਹੜੀਆਂ ਸੰਸਥਾਵਾਂ ਤੋਂ ਤੁਸੀਂ ਆਪਣਾ ਕੋਰਸ ਕਰਿਆ, ਆਪਣੀ ਕਲਾਸਿਸ ਕਰੀਆਂ ਨੇ, ਜਿੱਥੋਂ ਵੀ ਜੋ ਜੋ ਕਰਿਆ, ਉਹਨਾਂ ਦੇ ਨਾਮ 'ਤੇ ਜਿਹੜੀ ਲੈਟਰ ਹੈ ਉਹ ਜਾਰੀ ਹੋਏਗੀ ਅਤੇ ਫਿਰ ਉਹ ਤੁਸੀਂ ਲੈਟਰ ਲੈ ਕੇ ਜਾਣਾ ਬੀ ਪੀ ਓ ਦਫ਼ਤਰ ਵੱਲੋਂ, ਠੀਕ ਹੈ। ਉਹ ਦੋ ਦੋ ਫੋਟੋ ਕਾਪੀਜ਼ ਦੇਣਗੇ, ਇੱਕ ਤੁਸੀਂ ਆਪਣੇ ਕੋਲ ਰੱਖਣੀ ਹੈ, ਠੀਕ ਹੈ, ਅਤੇ ਇੱਕ ਉੱਥੇ ਜਮ੍ਹਾਂ ਕਰਾ ਦੇਣੀ ਹੈ, ਠੀਕ ਹੈ। ਪਹਿਲੇ ਵਾਲੇ ਤੋਂ ਤੁਹਾਨੂੰ ਰਿਸੀਵਿੰਗ ਦੇ ਦੇਣਗੇ ਕਿ ਹਾਂ, ਤੁਸੀਂ ਇੰਨੀ ਤਰੀਕ ਨੂੰ ਜਮ੍ਹਾਂ ਕਰਾ ਗਏ। ਜਦੋਂ ਇੱਦਾਂ ਹੁੰਦਾ ਵੀ ਕਈ ਵਾਰ ਸਰਟੀਫਿਕੇਟ ਗੁੰਮ ਜਾਣ 'ਤੇ ਤੁਹਾਡੇ ਕੋਲ ਪ੍ਰੂਫ ਹੋਊਗਾ ਕਿ ਹਾਂ, ਅਸੀਂ ਇੱਥੇ ਜਮ੍ਹਾਂ ਕਰਾ ਕੇ ਗਏ ਸੀ, ਠੀਕ ਹੈ। ਦੂਜਾ ਉਹ ਤੁਹਾਡਾ ਆਪਣੇ ਕੋਲ ਰੱਖ ਲੈਣਗੇ, ਠੀਕ ਹੈ, ਅਸਲੀ ਫੋਟੋ ਫੋਟੋ ਸਟੇਟਸ ਦੇ ਸਮੇਤ। ਕਲੀਅਰ ਹੈ ਜੀ? ਤਾਂ ਇਹ ਫਾਈਲਾਂ ਜਿਹੜੀਆਂ ਨੇ ਤੁਸੀਂ ਆਪਣੀਆਂ ਸਰਟੀਫਿਕੇਟ ਦੀ ਅਤੇ ਆਪਣੀ ਜਿਹੜੀ ਲੈਟਰਸ ਨੇ ਉਹ ਲਿਖਵਾ ਕੇ ਲੈ ਕੇ ਜਾਣੀਆਂ ਨੇ, then ਤੁਹਾਡੇ ਸਰਟੀਫਿਕੇਟ ਜਿਹੜੇ ਨੇ ਉਹ ਵੈਰੀਫਾਈ ਹੋ ਜਾਣਗੇ, ਠੀਕ ਹੈ। ਤਾਂ I hope ਤੁਹਾਡੇ ਲਈ ਵੀਡੀਓ ਜਿਹੜੀ ਹੈ ਹੈਲਪਫੁਲ ਲੱਗੀ ਹੋਏਗੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੀਚਿੰਗ ਕੈਡਰ ਦੇ ਰਿਲੇਟਡ ਹਰ ਪ੍ਰਕਾਰ ਦੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਟਾਈਮ ਟੂ ਟਾਈਮ ਮਿਲਦੀ ਰਹਿੰਦੀ ਹੈ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, WhatsApp group ਨਾਲ ਜ਼ਰੂਰ ਜੁੜੋ, ਲਿੰਕ ਜਿਹੜੇ ਨੇ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਗੇ, ਠੀਕ ਹੈ ਜੀ।
ਤਾਂ ਜੇਕਰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਜ਼ਰੂਰ ਡਾਕੂਮੈਂਟ ਵੈਰੀਫਾਈ ਕਰਾ ਲਓ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ, ਜਿਹੜੇ ਈ ਟੀ ਟੀ ਦੇ ਸਰਟੀਫਿਕੇਟ ਨੇ ਨਾ, ਉਹਨੂੰ ਵੈਰੀਫਾਈ ਹੋਣ ਦੇ ਵਿੱਚ ਟਾਈਮ ਲੱਗਦਾ, ਕਿਉਂਕਿ ਉਹਦੇ 'ਤੇ ਇੱਕ ਤਾਂ ਫੀਸ ਨਹੀਂ ਲੱਗਦੀ, ਦੂਜਾ ਤੁਹਾਨੂੰ ਪਤਾ ਕਿ ਉਹਨਾਂ ਦੇ ਕੋਲ ਆਲਰੇਡੀ ਬਹੁਤ ਜ਼ਿਆਦਾ ਕੰਮ ਹੁੰਦਾ, ਬਹੁਤ ਸਾਰੇ ਕਾਲਜਿਸ ਉਹਨਾਂ ਦੇ ਕੰਮ ਕਰਦੇ ਨੇ, ਹੈ ਨਾ? ਤਾਂ ਉਹ ਚੀਜ਼ਾਂ ਟਾਈਮ ਲੱਗਦੀਆਂ ਨੇ ਉਹਦੇ ਵਿੱਚ, ਠੀਕ ਹੈ? ਤਾਂ ਇਸ ਕਰਕੇ ਤੁਸੀਂ ਮੰਨ ਲਓ ਵੀ ਜੇ ਤੁਸੀਂ ਅਗਸਤ ਦੇ ਵਿੱਚ ਵੀ ਸਬਮਿਟ ਕਰਾ ਰਹੇ ਹੋ, ਤਾਂ ਕਿਤੇ ਜਾ ਕੇ ਉਹ ਜਿਹੜੀ ਹੈ ਕਹਿ ਲਓ ਵੀ ਅਪ੍ਰੈਲ ਤੱਕ ਜਾਂ ਜਨਵਰੀ ਫਰਵਰੀ ਤੱਕ ਤੁਹਾਨੂੰ ਦੇਖਣ ਨੂੰ ਮਿਲਣਗੇ ਸਰਟੀਫਿਕੇਟ ਤੁਹਾਡੇ ਬੀ ਪੀ ਓ ਦਫ਼ਤਰ, ਠੀਕ ਹੈ? ਤਾਂ ਇਸ ਕਰਕੇ ਜਿਨ੍ਹਾਂ ਦਾ ਹੁਣ ਦੇਖੋ, ਜਿਵੇਂ ਤੁਹਾਨੂੰ ਪਤਾ ਛਿਆਹਠ ਪੈਂਤੀ ਦਾ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਪ੍ਰੋਬੇਸ਼ਨ ਕੰਪਲੀਟ ਹੋ ਜਾਣਾ ਹੈ, ਉਸ ਤੋਂ ਪਹਿਲਾਂ ਪਹਿਲਾਂ ਆਪਣੇ ਡਾਕੂਮੈਂਟ ਜਿਹੜੇ ਨੇ ਜ਼ਰੂਰ ਵੈਰੀਫਾਈ ਕਰਾ ਲਿਓ। ਪ੍ਰੋਪਰ ਪ੍ਰੋਸੈਸ ਮੈਂ ਤੁਹਾਨੂੰ ਦੱਸਤਾ। ਫਿਰ ਵੀ ਜੇਕਰ ਕਿਸੇ ਪੁਆਇੰਟ ਨੂੰ ਲੈ ਕੇ ਤੁਹਾਡੀ ਕਨਫਿਊਜ਼ਨ ਹੋਵੇ, ਤੁਸੀਂ ਮੈਨੂੰ ਪੁੱਛ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਠੀਕ ਹੈ? ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.